ਬਹੁਤ ਹਾਰਡ ਫੁੱਲ ਆ ਬਾਈ, ਬਹੁਤ ਟਾਈਟ ਜਿਹੜਾ ਫੁੱਲ ਆ, ਹੁਣ ਵੱਢਣ ਦੇ ਕਾਬਲ ਹੋਇਆ। ਤੁਸੀਂ ਗੋਭੀ ਦੇਖ ਸਕਦੇ ਹੋ, ਜਿਵੇਂ ਭੱਠੇ ਦੀਆਂ ਇੱਟਾਂ ਪਈਆਂ ਹੁੰਦੀਆਂ ਬਾਈ, ਐਂ ਪਈ ਆ। ਜਿਹੜੀ ਆਪਾਂ ਉੱਤੋਂ ਮੂੰਹ ਨਾ ਖਰਾਬ ਹੋਵੇ ਲਿਫਾਫੇ ਦਾ ਤੇ ਫੁੱਲ ਨੂੰ ਪੱਟ ਕੇ ਬਾਈ ਜੀ ਇਸ ਤਰ੍ਹਾਂ ਉੱਤੋਂ ਗਰਮੀ ਤੋਂ ਬਚਾਇਆ। ਉਹਨਾਂ ਦਾ ਨੰਬਰ ਆ ਜਿਹੜਾ ਹੈਗਾ ਜੀ ਅਠਾਨਵੇਂ ਪੰਜ ਸੌ ਛਪੰਜਾ ਵੀਹ ਪੰਜ ਸੌ ਸਤੱਤਰ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤਾਂ ਅੱਜ ਆਪਾਂ ਬਾਈ ਜੀ ਗੱਲ ਕਰਾਂਗੇ ਬੰਦ ਗੋਭੀ ਦੀ, ਜਿਹੜੀ ਆਪਾਂ ਜਮਾਂ ਲੇਟ ਵੈਰਾਈਟੀ ਲਾਈ ਸੀ ਤੇ ਅੱਜ ਬਣ ਕੇ ਬਾਈ ਜੀ ਪੂਰੀ ਤਿਆਰ ਹੋ ਗਈ ਆ। ਤੁਹਾਨੂੰ ਫੁੱਲ ਦਿਖਾ ਦਈਏ, ਬਹੁਤ ਹਾਰਡ ਫੁੱਲ ਆ ਬਾਈ, ਬਹੁਤ ਟਾਈਟ ਜਿਹੜਾ ਫੁੱਲ ਆ, ਹੁਣ ਵੱਢਣ ਦੇ ਕਾਬਲ ਹੋਇਆ। ਤੁਸੀਂ ਗੋਭੀ ਦੇਖ ਸਕਦੇ ਹੋ, ਜਿਵੇਂ ਭੱਠੇ ਦੀਆਂ ਇੱਟਾਂ ਪਈਆਂ ਹੁੰਦੀਆਂ ਬਾਈ, ਐਂ ਪਈ ਆ। ਤਾਂ ਨਾਲ ਨਾਲ ਜਿਹੜਾ ਆਪਣਾ ਬਾਗ ਆ ਤੁਹਾਨੂੰ ਬਾਈ ਉਹ ਵੀ ਦਿਖਾ ਦਈਏ। ਇਹ ਆਪਣੇ ਅਰਲੀ ਗੋਲਡ ਦੇ ਬਾਈ ਜੀ ਬੂਟੇ ਆ ਜਿਹੜੇ ਆਪਾਂ ਵਿੱਚ ਗੋਭੀ ਦੇ ਵਿੱਚ ਆਹ ਤੁਸੀਂ ਫਰੂਟ ਦੇਖ ਸਕਦੇ ਹੋ ਜਿਹੜਾ ਲੱਗਾ ਹੋਇਆ। ਹਜੇ ਢਾਈ ਕੁ ਸਾਲ ਦਾ ਇਹ ਆਪਣਾ ਬਾਗ ਹੋਇਆ। ਤੇ ਤੁਹਾਨੂੰ ਜਿਹੜੀ ਗੋਭੀ ਦੀ ਵੈਰਾਈਟੀ ਹੈ ਬਾਈ ਜੀ, ਸਟਨ ਕੰਪਨੀ ਦੀ ਵੈਰਾਈਟੀ ਆ। ਸਾਡਾ ਭਰਾ ਜੀ ਗਿਆਨੀ ਬੀਜ ਭੰਡਾਰ ਮੋਗੇ ਵਾਲਾ, ਜਿਹੜਾ ਸਾਨੂੰ ਹਰ ਇੱਕ ਵੈਰਾਈਟੀ ਬਾਰੇ ਜਾਣਕਾਰੀ ਦਿੰਦਾ, ਤੇ ਸੀਡ ਵੀ ਤਕਰੀਬਨ ਆਪਣਾ ਸਾਰਾ ਉਹਨਾਂ ਦੀ ਦੁਕਾਨ ਤੋਂ ਆਉਂਦਾ। ਕਿਤੇ ਆਪਾਂ ਦੁਕਾਨ ਤੇ ਕਿਤੇ ਵਿਹਲੇ ਹੋ ਕੇ ਤਾਂ ਜ਼ਰੂਰ ਉੱਥੇ ਜਾਈਦਾ, ਨਹੀਂ ਸਾਡਾ ਬਾਈ ਜੀ ਸਪੈਸ਼ਲ ਉਹ ਕੋਰੀਅਰ ਕਰਾਉਣ ਜਾਂ ਜਿਵੇਂ ਵੀ ਕਰਾਉਣ, ਸਾਡਾ ਸੀਡ ਘਰੇ ਪਹੁੰਚਦੇ ਕਰਦੇ ਆ। ਤੇ ਅੱਜ ਤਾਈਂ ਉਹਨਾਂ ਨੇ ਸਾਨੂੰ ਕੋਈ ਵੈਰਾਈਟੀ ਮਾੜੀ ਨਹੀਂ ਦਿੱਤੀ, ਜਿਹੜੀ ਅਸੀਂ ਕਹਿੰਦੇ ਆ ਉਦੋਂ ਵੀ ਬੈਸਟ ਦਿੰਦੇ ਆ। ਕਹਿੰਦੇ ਵੀ ਤੁਸੀਂ ਟਰਾਇਲ ਕਰੋ ਆ, ਉਹਨਾਂ ਦੇ ਕਹਿਣ ਤੇ ਐਤਕੀ ਆਪਾਂ ਲਾਈ ਸੀ। ਤੇ ਇਹਦੀ ਜਿਹੜੀ ਪੈਕਿੰਗ ਹੋ ਰਹੀ ਆ ਉਹ ਵੀ ਅੱਜ ਤੁਹਾਨੂੰ ਦਿਖਾ ਦਈਏ ਵੀ ਆਪਾਂ ਸ਼ੁਰੂਆਤ ਕਰਤੀ ਆ। ਤੁਸੀਂ ਗੋਭੀ ਦੇਖ ਸਕਦੇ ਹੋ, ਐਨ ਲਗਾਤਾਰ ਜਿਵੇਂ ਚੱਠੇ ਲੱਗੇ ਹੁੰਦੇ ਆ ਭੱਠੇ ਦੇ ਵਿੱਚ ਇੱਟਾਂ ਦੇ, ਇਸ ਤਰ੍ਹਾਂ ਗੋਭੀ ਆਪਣੀ ਪਈ ਆ। ਤੇ ਲੇਬਰ ਭਾਈ ਆਪਾਂ ਤਕਰੀਬਨ ਲਾਤੀ ਆ ਤੇ ਗੋਭੀ ਦੀ ਪੈਕਿੰਗ ਹੋ ਰਹੀ ਆ। ਗਰਮੀ ਥੋੜ੍ਹੀ ਜਿਹੀ ਅੱਜ ਧੁੱਪ ਹਾਰਡ ਲੱਗਣ ਦੇ ਕਾਰਨ ਜਿਹੜੀ ਆਪਾਂ ਉੱਤੋਂ ਮੂੰਹ ਨਾ ਖਰਾਬ ਹੋਵੇ ਲਿਫਾਫੇ ਦਾ ਤੇ ਫੁੱਲ ਨੂੰ ਪੱਟ ਕੇ ਬਾਈ ਜੀ ਇਸ ਤਰ੍ਹਾਂ ਉੱਤੋਂ ਗਰਮੀ ਤੋਂ ਬਚਾਇਆ। ਲੇਬਰ ਨਾਲ ਦੀ ਨਾਲ ਇਹਨੂੰ ਇਸ ਤਰ੍ਹਾਂ ਢਕੀ ਜਾ ਰਹੀ ਆ ਤੇ ਜਿਵੇਂ ਪਈ ਆ ਬਾਈ ਉਵੇਂ ਹੀ ਸੁਬਾਹ ਨਿਕਲੂਗੀ ਇਹ। ਅੱਜ ਪਹਿਲੇ ਦਿਨ ਸ਼ੁਰੂਆਤ ਆ, ਮੰਡੀ ਬਠਿੰਡੇ ਦੀ ਕਰਾਵਾਂਗੇ ਕੱਲ੍ਹ ਨੂੰ। ਜਿਹੜਾ ਬਾਜ਼ਾਰ ਅੱਜ ਤੱਕ ਤਕਰੀਬਨ ਕੋਈ ਤੇਰਾਂ ਤੋਂ ਚੌਦਾਂ ਰੁਪਏ ਦਾ ਜਿਹੜਾ ਆਪਾਂ ਨੂੰ ਰਿਪੋਰਟ ਜਿਹੜੀ ਬਠਿੰਡੇ ਮੰਡੀ ਦੀ ਮਿਲੀ ਆ। ਤੇ ਵੀਰੋ ਆਪਾਂ ਗਿਆਨੀ ਬੀਜ ਭੰਡਾਰ ਜਿਹੜੇ ਮੋਗੇ ਤੋਂ ਆਪਾਂ ਨੂੰ ਸੀਡ ਦਿੰਦੇ ਆ, ਉਹਨਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਵੀ ਮੈਂਸ਼ਨ ਕਰਾਂਗੇ ਤੇ ਮੈਂ ਵੀ ਖੁਦ ਬੋਲ ਦਿੰਦਾ। ਉਹਨਾਂ ਦਾ ਨੰਬਰ ਆ ਜਿਹੜਾ ਹੈਗਾ ਜੀ ਅਠਾਨਵੇਂ ਪੰਜ ਸੌ ਛਪੰਜਾ ਵੀਹ ਪੰਜ ਸੌ ਸਤੱਤਰ ਉਹਨਾਂ ਦਾ ਨੰਬਰ ਆ ਜੀ। ਕਿਸੇ ਭਰਾ ਨੇ ਕਿਸੇ ਕਿਸਮ ਦੀ ਵੈਰਾਈਟੀ ਲੈਣੀ ਹੋਵੇ, ਫੁੱਲ ਗੋਭੀ 'ਚ ਲੈਣੀ ਹੋਵੇ, ਬੰਦ ਗੋਭੀ 'ਚ ਲੈਣੀ ਹੋਵੇ, ਮਿਰਚ ਚ ਲੈਣੀ ਆ, ਟਮਾਟਰ 'ਚ ਲੈਣੀ ਆ, ਖਰਬੂਜਾ, ਖੱਖੜੀ, ਜੋ ਵੀ ਲੈਣਾ, ਗਵਾਰਾ, ਮੈਂ ਕਹਿੰਦਾ ਹਰ ਇੱਕ ਵੈਰਾਈਟੀ ਬਾਈ ਟੌਪ ਦੀ ਤੁਹਾਨੂੰ ਵੈਰਾਈਟੀ ਮਿਲੂਗੀ, ਟੌਪ ਦੀ ਕੰਪਨੀ ਮਿਲੂਗੀ, ਜਿਹੜੀ 'ਚ ਤੁਹਾਨੂੰ ਕਿਸੇ ਕਿਸਮ ਦੀ ਕੋਈ ਧੋਖੇਧੜੀ ਵਾਲਾ ਕੰਮ ਨਹੀਂ ਹੋਊਗਾ ਤੇ ਉਹਨਾਂ ਦਾ ਟੌਪ ਦਾ ਕੰਮ ਆ ਜੀ। ਤੇ ਤੁਸੀਂ ਹਰ ਇੱਕ ਭਰਾ ਉੱਥੋਂ ਸੀਡ ਲੈ ਸਕਦੇ ਹੋ। ਤੇ ਬੰਦ ਗੋਭੀ ਆ ਤੁਹਾਨੂੰ ਦਿਖਾਈ ਦਿੱਤੀ ਤੁਹਾਡੇ ਸਾਹਮਣੇ, ਸੀਡ ਉਹਨਾਂ ਦੀ ਦੁਕਾਨ ਤੋਂ ਹੀ ਆਇਆ ਵੀ। ਵੈਰਾਈਟੀਆਂ ਦੋ ਆਈਆਂ, ਦੋਵੇਂ ਹੀ ਟੌਪ ਆ। ਜਿਹੜੀ ਉਹ ਵੈਰਾਈਟੀ ਆ ਉਹ ਉਦੋਂ ਵੀ ਟੌਪ ਆ, ਉਹਦਾ ਕਲਰ ਗੂੜਾ, ਇਹ ਥੋੜ੍ਹਾ ਫਿੱਕੇ ਕਲਰ 'ਚ ਆ, ਉਹ ਥੋੜ੍ਹੇ ਜਿਹੇ ਗੂੜੇ ਕਲਰ 'ਚ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।